ਦੁਨੀਆ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰਨ ਵਾਲੇ ਨਿਊਜ਼ੀਲੈਂਡ ਦੇ ਪਹਿਲੇ ਸਾਬਤ ਸੂਰਤ ਸਿੱਖ ਮਲਕੀਅਤ ਸਿੰਘ। ਮਲਕੀਅਤ ਸਿੰਘ ਨੇ 53 ਸਾਲ ਦੀ ਉਮਰ ਦੇ ਵਿੱਚ ਮਾਊਂਟ ਐਵਰੈਸਟ ਨੂੰ ਸਰ ਕਰਕੇ ਉੱਥੇ ਕੇਸਰੀ ਨਿਸ਼ਾਨ ਝੁਲਾਇਆ ਸੀ। ਦੱਸ ਦਈਏ ਕਿ ਮਲਕੀਅਤ ਸਿੰਘ ਦਾ ਜਨਮ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬੋੜ ਦੇ ਵਿੱਚ ਹੋਇਆ ਅਤੇ ਬਾਅਦ ਦੇ ਵਿੱਚ ਉਹ ਆਪਣੇ ਪਰਿਵਾਰ ਸਮੇਤ ਨਿਊਜ਼ੀਲੈਂਡ ਚਲੇ ਗਏ। ਮਲਕੀਅਤ ਸਿੰਘ ਦਾ ਬਚਪਨ ਬੱਸੀ ਪਠਾਣਾ ਸ਼ਹਿਰ ਦੇ ਵਿੱਚ ਬੀਤਿਆ। ਉੱਥੋਂ ਉਹਨਾਂ ਨੇ ਹੋਲੀ ਹਾਰਟ ਪਬਲਿਕ ਸਕੂਲ ਦੇ ਵਿੱਚ ਵਿੱਦਿਆ ਹਾਸਲ ਕੀਤੀ ਅਤੇ ਹੁਣ ਸਕੂਲ ਦਾ ਨਾਮ ਅਤੇ ਆਪਣੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ। ਅੱਜ ਮਲਕੀਅਤ ਸਿੰਘ ਜਦੋਂ ਆਪਣੇ ਪਿੰਡ ਪਹੁੰਚੇ ਤਾਂ ਇਸ ਮੌਕੇ ਉਹਨਾਂ ਦੇ ਵੱਲੋਂ ਆਪਣੇ ਸਕੂਲ ਦਾ ਦੌਰਾ ਵੀ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿੱਚ ਬੱਚਿਆਂ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਬੱਚੇ ਵੀ ਬੇਹੱਦ ਖੁਸ਼ ਨਜ਼ਰ ਆਏ। ਮਲਕੀਅਤ ਸਿੰਘ ਨੇ ਕਿਹਾ ਕਿ ਸਕੂਲ ਪਹਿਲੀ ਉਹ ਪੌੜੀ ਹੈ ਜਿੱਥੋਂ ਨਿਕਲ ਕੇ ਉਹ ਮਾਊਂਟ ਐਵਰੈਸਟ ਦੀ ਚੋਟੀ ਤੱਕ ਪਹੁੰਚ ਸਕੇ ਨੇ। ਆਪਣੇ ਸਕੂਲ ਦੇ ਦਿਨਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਸਕੂਲ ਆਉਣ ਦੇ ਵਿੱਚ ਜਦੋਂ ਕਈ ਵਾਰ ਉਹਨਾਂ ਦੀ ਬੱਸ ਮਿਸ ਹੋ ਜਾਂਦੀ ਸੀ ਤਾਂ ਇਸ ਦੌਰਾਨ ਉਹ ਦੌੜ ਕੇ ਸਕੂਲ ਆ ਜਾਂਦੇ ਸੀ। ਤਾਂ ਇਹੀ ਉਹ ਸਮਾਂ ਸੀ ਜਦੋਂ ਪਹਿਲੀ ਉਹਨਾਂ ਦੀ ਦੌੜ ਲਗਾਈ ਜਾਂਦੀ ਹੈ ਤੇ ਜੋ ਦੌੜ ਅੱਜ ਉਹਨਾਂ ਨੂੰ ਮਾਊਂਟ ਐਵਰੈਸਟ ਦੀ ਚੋਟੀ ਤੱਕ ਲੈ ਜਾਂਦੀ ਹੈ। ਇਸ ਮੌਕੇ ਮਲਕੀਅਤ ਸਿੰਘ ਦੇ ਸਵਾਗਤ ਦੇ ਵਿੱਚ ਸ਼ਹਿਰ ਦੇ ਪ੍ਰਮੁੱਖ ਆਗੂ ਅਤੇ ਸੀਨੀਅਰ ਵਕੀਲ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਵੀ ਪਹੁੰਚੇ। ਉਹਨਾਂ ਮਲਕੀਤ ਸਿੰਘ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਉਹ ਪਹਿਲੇ ਇਹੋ ਜਿਹੇ ਸਾਬਤ ਸੂਰਤ ਗੁਰਸਿੱਖ ਵਿਅਕਤੀ ਹਨ ਜਿਨ੍ਹਾਂ ਨੇ ਮਾਊਂਟ ਐਵਰੈਸਟ ਦੀ ਚੋਟੀ ਫਤਿਹ ਕਰਕੇ ਉਥੇ ਫਤਿਹ ਦੇ ਕੇਸਰੀ ਨਿਸ਼ਾਨ ਝੁਲਾਏ ਹਨ। ਉਹਨਾਂ ਕਿਹਾ ਕਿ ਉਹਨਾਂ ਦੇ ਇਸ ਕਾਰਜ ਦੇ ਨਾਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਬੱਸੀ ਪਠਾਣਾ ਦਾ ਨਾਮ ਵੀ ਰੌਸ਼ਨ ਹੋਇਆ ਹੈ। ਇਸ ਮੌਕੇ ਮਲਕੀਤ ਸਿੰਘ ਨੇ ਕਿਹਾ ਕਿ ਮਾਊਂਟ ਐਵਰੈਸਟ ਦੀ ਚੋਟੀ ਸਰ ਕਰਨਾ ਇਹ ਸਭ ਗੁਰੂ ਦੀ ਕਿਰਪਾ ਅਤੇ ਗੁਰੂ ਦੇ ਚਰਨਾਂ ਵਿੱਚ ਕੀਤੀ ਗਈ ਅਰਦਾਸ ਦੇ ਸਦਕਾ ਹੀ ਸੰਭਵ ਹੋ ਸਕਿਆ ਹੈ, ਕਿਉਂਕਿ ਕਠਿਨਾਈਆਂ ਭਰੇ ਸਫ਼ਰ ਦੌਰਾਨ ਜਿੱਥੇ ਉਹਨਾਂ ਨੂੰ ਕਾਫੀ ਔਂਕੜਾਂ ਦਾ ਅਤੇ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਇਹਨਾਂ ਸਾਰੀਆਂ ਪਰੇਸ਼ਾਨੀਆਂ ਦੇ ਬਾਵਜੂਦ ਉਹਨਾਂ ਦਾ ਨਿਸ਼ਚੈ ਅਟਲ ਰਿਹਾ ਅਤੇ ਉਹਨਾਂ ਦੱਸਿਆ ਕਿ ਇਸ ਕਾਰਜ ਦੇ ਉੱਤੇ ਲੱਖਾਂ ਰੁਪਇਆ ਵੀ ਖਰਚ ਕੀਤੇ ਗਏ ਨੇ। ਉਹਨਾਂ ਦਾ ਮਕਸਦ ਸਿੱਖਾਂ ਬਾਰੇ ਪੂਰੀ ਦੁਨੀਆ ਨੂੰ ਦੱਸਣਾ ਸੀ ਔਰ ਮਾਊਂਟ ਐਵਰੈਸਟ ਦੀ ਚੋਟੀ ਸਰ ਕਰਕੇ ਉੱਥੇ ਕੇਸਰੀ ਨਿਸ਼ਾਨ ਝੁਲਾ ਕੇ ਉਹਨਾਂ ਨੇ ਆਪਣਾ ਇਹ ਕੰਮ ਬਾਖੂਬੀ ਕੀਤਾ। ਆਪਣੇ ਸਕੂਲ ਦੇ ਵਿੱਚ ਪਹੁੰਚ ਕੇ ਮਲਕੀਅਤ ਸਿੰਘ ਦੇ ਵੱਲੋਂ ਆਪਣੇ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ ਅਤੇ ਸਕੂਲੀ ਬੱਚਿਆਂ ਦੇ ਨਾਲ ਸਮਾਂ ਬਿਤਾ ਕੇ ਉਹਨਾਂ ਨੂੰ ਵੀ ਉਤਸ਼ਾਹਿਤ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਕਰਨਾ ਚਾਹੁੰਦੇ ਹੋ ਤਾਂ ਫਿਰ ਕੋਈ ਵੀ ਉਮਰ ਤੁਹਾਡੇ ਰਾਹ ਦਾ ਰੋੜਾ ਨਹੀਂ ਬਣ ਸਕਦੀ। ਤੁਸੀਂ ਕਿਸੇ ਵੀ ਉਮਰ ਦੇ ਵਿੱਚ ਆਪਣਾ ਮੁਕਾਮ ਹਾਸਲ ਕਰ ਸਕਦੇ ਹੋ। ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ, Jagbani TV ਦੇ ਲਈ।
1980 ਚ ਸ਼ਾਇਦ ਮੈਂ ਇੱਥੋਂ ਗਿਆ ਸੀਗਾ, ਥਰਡ ਕਰ ਫੋਰਥ ਸੀਗਾ, ਥਰਡ ਕਰ ਲਈ ਸੀਗੀ ਤੇ ਫੋਰਥ ਦੇ ਬਿਗਨਿੰਗ 'ਚ ਹੀ ਚਲੇ ਗਿਆ ਸੀ। ਮਤਲਬ 3-4 ਮਹੀਨੇ ਲਾਏ ਸੀ ਇੱਥੇ ਤੇ ਮਤਲਬ 20 ਤੇ 44 ਸਾਲ ਹੋ ਗਏ। ਬੱਲੇ ਬੱਲੇ, ਪਤਾ ਨਹੀਂ, ਬਹੁਤ ਹੀ ਅਮੇਜ਼ਿੰਗ ਰਿਸੈਪਸ਼ਨ, ਮੈਂ ਸੋਚ ਵੀ ਨਹੀਂ ਸਕਦਾ।
ਕਿਉਂ ਅਸੀਂ ਬਾਹਰ ਵਾਲੇ ਇੰਨਾ ਨਹੀਂ ਰਿਸਪੈਕਟ ਕਰਦੇ ਹੁੰਦੇ, ਅਸੀਂ ਤਾਂ ਆਪਣੇ ਆਪ ਹੀ ਚਲੇ ਜਾਂਦੇ ਹਾਂ ਸਾਨੂੰ। ਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ It's amazing. Thank you, thank you, so nice. No words to say anything. Thank you.
ਹਾਂਜੀ, ਕਿਵੇਂ ਫੀਲ ਹੋ ਰਿਹਾ ਤੁਹਾਨੂੰ ਉਰੇ ਆ ਕੇ ਆਪਣੇ ਸਕੂਲ ਵਾਪਸ ਆ ਕੇ?
ਤੇ ਬਹੁਤ ਚੰਗਾ ਫੀਲ ਹੋ ਰਿਹਾ। ਆਮ ਇਮੋਸ਼ਨਲ, ਮੈਂ ਇਮੋਸ਼ਨਲ ਹੋ ਰਿਹਾ ਕਿਉਂਕਿ 1980 ਤੋਂ ਬਾਅਦ ਮੈਂ ਅੱਜ ਪਹਿਲੀ ਵਾਰ ਸਟੈਪ ਕਰ ਰਿਹਾ ਸਕੂਲ 'ਚ ਤੇ ਮੈਨੂੰ ਸੋਚਿਆ ਵੀ ਨਹੀਂ ਸੀ ਮੈਂ ਦੁਬਾਰਾ, ਤੇ ਜਿਹੋ ਜਿਹੀ ਤੁਸੀਂ ਮੈਨੂੰ ਰਿਸੈਪਸ਼ਨ ਦੇ ਰਹੇ ਹੋ, ਮੈਨੂੰ ਲੱਗਦਾ ਨਹੀਂ ਮੈਂ, I feel honoured, ਮੈਨੂੰ too much.
ਪੜ੍ਹਦੇ ਸੀ ਉਰੇ। ਆ ਜਾਓ, ਹਾਂ, ਆ ਜਾ, ਆ ਜਾ, ਆ ਜਾ। ਕਿਤਾਬ।
Really, really thankful to you all, ਜੀ ਉਹਨਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਸਭ ਕੁਝ ਕਰ ਰਹੇ ਨੇ, ਸਪੈਸ਼ਲੀ ਬੱਚਿਆਂ ਦਾ।
ਸਰ, ਕਦੋਂ ਤੁਹਾਡੇ ਦਿਮਾਗ 'ਚ ਆਇਆ ਵੀ ਐਵਰੈਸਟ ਫਤਿਹ ਕਰਨੀ?
ਜੇ ਰੀਅਲੀ ਪੁੱਛੋ ਤਾਂ ਮੈਂ ਸੋਚਿਆ ਵੀ ਨਹੀਂ ਸੀ ਇਹ ਵੀ ਐਵਰੈਸਟ ਕਰਨੀ ਆ। ਇਹ ਤਾਂ 1900 ਮੈਂ 2022 ਚ ਨਵੰਬਰ ਚ ਬੈਠੇ ਬੈਠੇ ਆਇਆ। ਮੈਂ ਕਹਿੰਦਾ ਪਰਮਾਤਮਾ ਬਹੁਤ ਵੱਡੀ ਹੈਗਾ, ਰੱਬ ਹੈਗਾ, ਵੀ ਉਹਨਾਂ ਨੇ ਕਰਾਇਆ, ਉਹਨਾਂ ਨੇ ਕਰਾਉਣਾ ਸੀਗਾ। ਤੇ without training, without any rotations ਹੁੰਦੀਆਂ ਉੱਥੇ, ਪਤਾ ਨਹੀਂ ਉਹਨਾਂ ਨੇ ਕਿਵੇਂ ਕਰਾਤਾ। ਆਮ ਸਟਿਲ, ਮੈਂ ਹੁਣ ਤੱਕ ਨਹੀਂ ਬਲੀਵ ਕਰਦਾ ਵੀ ਮੈਂ ਕਰ ਚੁੱਕਿਆ। ਤੇ ਤਾਂ ਹੀ ਕਹਿੰਦਾ ਵੀ ਰੱਬ ਕੁਛ ਵੀ ਕਰਾ ਸਕਦਾ, ਤੁਸੀਂ ਕੁਛ ਵੀ ਕਰ ਸਕਦੇ ਹੋ। ਐ ਨਹੀਂ ਹੈਗਾ ਵੀ ਮੈਂ ਉਮਰ ਇੰਨੀ ਹੋ ਗਈ, ਇਹਨਾਂ ਦੀ ਹੋ ਗਈ, ਜੇ ਕੁਛ ਕਰਨਾ ਤਾਂ ਕਰਵਾਉਣਾ ਉਹਨਾਂ ਨੇ, ਆਪਣੇ ਆਪ ਕਰਵਾ ਲੈਂਦੇ ਨੇ।
ਸਰ, ਕਦੋਂ ਸਫ਼ਰ ਸ਼ੁਰੂ ਕਰਿਆ ਉੱਥੇ ਦਾ, ਕਦੋਂ ਸਮਾਪਤ?
ਇਹ ਟੋਟਲ ਮੈਨੂੰ 43 ਦਿਨ ਲੱਗੇ ਨੇ। 10 ਅਪ੍ਰੈਲ 24 ਚ ਚੱਲਿਆ ਮੈਂ ਤੇ 27 ਮਈ ਨੂੰ ਵਾਪਸ ਆਇਆ। ਮੈਂ 43, 40, 40 ਦਿਨ ਤੋਂ ਉੱਤੇ ਬਣਦੇ ਨੇ ਇਹ ਜੇ ਟੋਟਲ ਕਰੋਗੇ।
ਚੋਟੀ 'ਤੇ ਪਹੁੰਚ ਕੇ ਕੀ ਪਹਿਲਾ ਕੰਮ ਕਰਿਆ?
ਚੋਟੀ ਤੇ ਪਹਿਲਾਂ ਤਾਂ ਕਿਉਂਕਿ ਨਵੰਬਰ 22 ਚ ਮੈਨੂੰ ਇਹੀ ਆਇਆ ਸੀਗਾ ਵੀ ਨਿਸ਼ਾਨ ਸਾਹਿਬ ਚੜਾਉਣਾ।
ਅੱਛਾ।
ਤੇ ਪਤਾ ਨਹੀਂ ਵਾਹਿਗੁਰੂ ਨੇ ਜੋ ਕਰਵਾਉਣਾ ਸੀਗਾ, ਤਾਂ ਬਸ ਇਹੀ ਸੀਗਾ, ਕਿਉਂਕਿ ਜਦ ਤੁਸੀਂ ਲੰਘ ਰਹੇ ਹੋ ਨਾ, ਲਾਸਟ ਡੈਥ ਜ਼ੋਨ ਹੁੰਦੀ ਆ, ਤੇ ਡੈਥ ਜ਼ੋਨ ਹੁੰਦੀ ਹੈ ਜਿਹੜੀ 8000 ਤੋਂ ਉੱਤੇ ਹੁੰਦੀ ਆ, ਤਾਂ ਉਦੋਂ ਬੋਡੀਜ਼ ਹੁੰਦੀਆਂ ਪਈਆਂ, ਤਾਂ ਤੁਸੀਂ ਫੀਲਿੰਗ ਤੁਹਾਡੀ ਨਿਕਲ ਜਾਂਦੀ ਆ। ਤੁਹਾਨੂੰ ਇਹੀ ਹੁੰਦਾ ਵੀ ਤੁਸੀਂ ਸਮਿਟ ਕਰਨਾ ਤੇ ਬਸ ਹੋਰ ਐਗਜ਼ੌਸ਼ਨ ਬਹੁਤ ਹੋ ਜਾਂਦੀ ਹੈ, ਐਗਜ਼ੌਸਟ ਹੋ ਜਾਂਦੇ ਆ। ਬਸ ਉਦੋਂ ਇਹੀ ਸੀਗਾ ਵੀ ਹੋ ਗਿਆ।
ਸਰ, ਭਵਿੱਖ ਦਾ ਕੋਈ ਹੋਰ ਟੀਚਾ ਤੈਅ ਕਰਿਆ?
ਹਜੇ ਕੋਈ ਨਹੀਂ, ਅਜੇ ਬੈਟਰ ਨਾਲ ਨੇ ਤੇ ਅਜੇ ਨਹੀਂ ਛੱਡਦੇ, ਹੁਣ ਨਾਲ ਹੀ ਰਹਿੰਦੇ ਆ।
ਬੱਚਿਆਂ ਲਈ ਕੋਈ ਸੰਦੇਸ਼?
ਹਾਂ, ਬੱਚਿਆਂ ਨੂੰ ਮੈਂ ਜ਼ਰੂਰ ਚਾਹੂੰਗਾ ਵੀ ਜੋ ਵੀ ਇਹ ਕਰਨਾ ਚਾਹੁੰਦੇ ਕਰ ਸਕਦੇ ਹੋ। ਜੇ ਤੁਸੀਂ ਟਰੂ ਟੂ ਲਾਈਫ ਹੋ, ਕੁਛ ਵੀ ਕਰ ਸਕਦੇ ਹੋ। ਪਰ ਹਾਂ, ਤੁਹਾਨੂੰ ਸੱਚਾਈ ਦਾ ਰਾਹ ਫੜਨਾ ਪੈਣਾ। ਨਹੀਂ ਵੀ ਆਪਾਂ ਸ਼ਾਰਟਕਟ ਨਹੀਂ ਹੈਗੇ ਕੋਈ, ਟ੍ਰੇਨਿੰਗ ਸਭ ਕੁਛ ਕਰਨਾ ਪੈਣਾ, ਪੜ੍ਹਨਾ ਪੈਣਾ।
ਹੁਣ ਤੁਸੀਂ ਕਿੱਦਾਂ ਦਾ ਜ਼ਿੰਦਗੀ ਦਾ ਸਫ਼ਰ ਗੁਜ਼ਾਰ ਰਹੇ ਹੋ ਇਸ ਵੇਲੇ?
ਹੁਣ ਤਾਂ ਰਿਟਾਇਰਡ ਲਾਈਫ ਆ ਟੋਟਲੀ। ਬੇਟੇ, ਵੱਡਾ ਬੇਟਾ ਆਰਮੀ 'ਚ ਸੈਕਿੰਡ ਲੈਫਟੀਨੈਂਟ ਨਿਊਜ਼ੀਲੈਂਡ 'ਚ, ਪਹਿਲਾ ਸਿੱਖ ਹੋਇਆ, ਤੇ ਉਹ ਵੀ ਬਸ ਸਾਂਭ ਰਿਹਾ ਜਾਂ ਪਿੰਡ ਆ ਜਾਂ ਪਿੰਡ 'ਚ।